ਵੇਖੋ, ਅੱਜ ਦਾ ਜਿਹੜਾ ਸਮਾਂ ਹੈ, ਤੁਸੀਂ ਵੇਖਦੇ ਹੋ ਬੜੇ ਫੈਸਲੇ ਅਕਾਲ ਤਖਤ ਸਾਹਿਬ ਤੋਂ ਹੁੰਦੇ ਨੇ, ਪਰ ਉਹ ਫੈਸਲੇ ਚਾਰ ਦੀਵਾਰੀ ਦੇ ਅੰਦਰ ਕੁਝ ਲੋਕਾਂ ਵੱਲੋਂ ਲੈ ਲਏ ਜਾਂਦੇ ਨੇ। ਠੀਕ ਹੈ, ਜਿਹੜੀ ਪ੍ਰਣਾਲੀ ਉਹਦੇ ਵਿੱਚ ਕਮੀਆਂ ਨੇ, ਇਹੀ ਕਾਰਨ ਪਿਛਲੇ ਦਿਨੀਂ ਵੀ ਚੱਲੇ ਸਨ, ਜਦੋਂ ਕੁਝ ਦਿਨਾਂ ਦੇ ਵਿੱਚੋਂ ਦੋ ਜਥੇਦਾਰ ਬਦਲ ਦਿੱਤੇ ਗਏ। ਹੁਣ ਜਥੇਦਾਰ ਕੌਮ ਦਾ ਸਿਰਮੌਰ ਹੈ, ਜਿਹਦੀ ਆਗਿਆ ਵਿੱਚ ਕੌਮ ਚੱਲਦੀ ਪਈ ਹੈ। ਤੇ ਖਿਆਲ ਕਰਿਓ, ਤੇ ਜਥੇਦਾਰ ਨੂੰ ਰਾਤੋਂ ਰਾਤ ਇਹ ਕਹਿ ਦਿੱਤਾ ਜਾਏ, ਭਾਈ ਤੂੰ ਆਪਣਾ ਬੋਰੀ ਬਿਸਤਰਾ ਚੁੱਕ, ਕੱਲ੍ਹ ਨੂੰ ਅਸੀਂ ਨਵਾਂ ਜਥੇਦਾਰ ਨਿਯਤ ਕਰਨ ਜਾ ਰਹੇ ਹਾਂ। ਕਿੰਨੀ ਹਾਸੋਹੀਣੀ ਗੱਲ ਹੈ। ਇਸ ਕਰਕੇ ਇੱਕ ਮਰਿਆਦਾ ਬੰਨ੍ਹਣੀ ਬੜੀ ਜ਼ਰੂਰੀ ਹੈ। ਉਹਨਾਂ ਸਮਿਆਂ ਦੇ ਅੰਦਰ ਖਾਲਸਾ ਇਕਜੁੱਟ ਹੁੰਦਾ ਸੀ। ਉਹ ਦੀਵਾਲੀ ਨੂੰ ਜਾਂ ਵਿਸਾਖੀ ਨੂੰ ਸਰਬੱਤ ਖਾਲਸਾ ਬੁਲਾਇਆ ਜਾਂਦਾ ਸੀ। ਫਿਰ ਉਹ ਸਰਬੱਤ ਖਾਲਸੇ ਦੇ ਵਿੱਚ ਖਾਲਸੇ ਦੇ ਦਰਪੇਸ਼ ਆਉਣ ਵਾਲੀਆਂ ਚੁਣੌਤੀਆਂ ਤੇ ਵਿਚਾਰ ਹੁੰਦੀ ਸੀ। ਕਿਹੜੀਆਂ ਚੁਣੌਤੀਆਂ ਨੇ, ਇਹਨਾਂ ਨਾਲ ਕਿਵੇਂ ਨਜਿੱਠਿਆ ਜਾਏ, ਕੌਣ ਪੰਥ ਦੀ ਅਗਵਾਈ ਕਰੇਗਾ, ਕੌਣ ਜਥੇਦਾਰ ਬਣ ਕੇ ਅੱਗੇ ਰਹੇਗਾ, ਸਾਰਾ ਕੁਝ ਉਸ ਖਾਲਸੇ ਦੇ ਵੱਲੋਂ ਸਰਬੱਤ ਖਾਲਸੇ ਵਿੱਚ ਨਿਯਤ ਕੀਤਾ ਜਾਂਦਾ ਸੀ, ਜੋ ਕਿ ਅੱਜ ਦੇ ਸਮੇਂ ਵਿੱਚ ਚੀਜ਼ ਅਲੋਪ ਹੋ ਗਈ ਹੈ।